ਮੈਂ ਅੱਜ ਸੁਨਨਾਲੀ ਕਾ ਗਰੁੱਪ ਬੋਲوں ਪੂਰੀ ਆਪਣੀ ਜਿਹੜੀਆਂ ਟੀਮਾਂ ਹੈਗੀਆਂ ਸੁਖਰਾਜ ক্রিকেট ਅਕੈਡਮੀ ਬੋਲੋਂ ਅੱਜ ਜਿਹੜਾ ਫਾਈਨਲ ਹੋਇਆ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਇਹ ਸਾਰਾ ਉਪਰਾਲਾ ਹੈਪੀ ਕੋਜੀ ਹੋ ਰਹੀ ਟੀਮ ਦਾ ਹੈਗਾ ਜਿਹੜੇ ਹਰ ਸਾਲ ਸੁਖਰਾਜ ਸਿੰਘ ਜੋ ਨੰਦਨ ਨੂੰ ਬਿਲੋਂਗ ਕਰਦੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਟੂਰਨਾਮੈਂਟ ਕਰਾਉਂਦੇ ਨੇ ਅੱਜ ਉਹਨਾਂ ਦਾ ਜਨਮ ਦਿਨ ਵੀ ਹੈਗਾ ਉਹ ਉਸ ਮੌਕੇ ਦੇ ਉੱਤੇ ਅੱਜ ਇਹ ক্রিকেট ਦਾ ਟੂਰਨਾਮੈਂਟ ਹੋਇਆ ਦੋਨਾਂ ਟੀਮਾਂ ਨੂੰ ਬਹੁਤ-ਬਹੁਤ ਮੁਬਾਰਕਾਂ ਫਾਈਨਲ ਚ ਪਹੁੰਚਣਾ ਇੱਕ ਬੜੀ ਵੱਡੀ ਅਚੀਵਮੈਂਟ ਹੁੰਦੀ ਆ ਕਈ ਟੀਮਾਂ ਨੂੰ ਪਛਾੜ ਕੇ ਅਸੀਂ ਫਾਈਨਲ ਤੱਕ ਆਨੇ ਆ ਸੋਨਾਲਿਕਾ ਗਰੁੱਪ ਵੱਲੋਂ ਅਸੀਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ ਔਰ ਜੇਤੂ ਟੀਮ ਨੂੰ 31000 ਰੁਪਏ ਦਾ ਆਪਾਂ ਕੈਸ਼ ਪ੍ਰਾਈਜ਼ ਔਰ ਜਿਹੜੀ ਰਨਰ ਅਪ ਹੈ ਉਹਨੂੰ 21000 ਰੁਪਏ ਦਾ ਜਿਹੜਾ ਕੈਸ਼ ਪ੍ਰਾਈਜ਼ ਹੈਗਾ ਸੋਨਾਲਿਕਾ ਵੱਲੋਂ ਦਿੱਤਾ ਜਾਏਗਾ ਸੋਨਾਲਿਕਾ ਵੈਸੇ ਵੀ ਜਿਹੜਾ ਹੈਗਾ ਸੀਐਸਆਰ ਦੇ ਵਿੱਚ ਸਪੋਰਟਸ ਪ੍ਰਮੋਸ਼ਨ ਦੇ ਵਿੱਚ ਕਾਫੀ ਯੋਗਦਾਨ ਦਿੰਦੀ ਰਹਿੰਦੀ ਹੈਗੀ ਹੈ ਸਾਡੇ ਜਿਹੜਾ ਹੈਗਾ ਆਪਣੇ ਸੋਨਾਲੀਕਾ ਗਰੁੱਪ ਇਹਨਾਂ ਨੇ ਇੱਕ ਸ਼ੂਟਿੰਗ ਰੇਂਜ ਵੀ ਖੋਲੀ ਹੋਈ ਹੈ ਉਸ ਤੋਂ ਇਲਾਵਾ ਕਾਫੀ ਆਪਣੇ ਜਿਹੜੀ ক্রিকেট ਦੀਆਂ ਔਰ ਫੁੱਟਬਾਲ ਟੀਮਾਂ ਦੀਆਂ ਕਬੱਡੀ ਹੋਰ ਵੀ ਗੇਮਾਂ ਦੇ ਵਿੱਚ ਕਾਫੀ ਹੋਰ ਦਿੰਦਾ ਹੈਗਾ ਸਾਡਾ ਕੰਟ੍ਰਿਬਿਊਸ਼ਨ ਇਸ ਲਈ ਬਹੁਤ-ਬਹੁਤ ਮੁਬਾਰਕ ਤੇ ਹਰੀ ਸਰ ਕੁਝ ਯੂਥ ਲਈ ਕੋਈ ਮੈਸੇਜ ਕੋਈ ਦੇਣਾ ਹੋਵੇ ਯੂਥ ਲਈ ਇੱਕੋ ਹੀ ਮੈਸੇਜ ਹੈ ਜੀ ਇਹਨਾਂ ਨੂੰ ਇੱਕ ਤਾਂ ਆਪਣੀ ਪੜ੍ਹਾਈ ਵੱਲ ਫੋਕਸ ਕਰਨ ਉਸ ਤੋਂ ਇਲਾਵਾ ਗੇਮ ਜਿਹੜੀ ਹੈਗੀ ਉਹ ਵੀ ਬਹੁਤ ਜ਼ਰੂਰੀ ਹੈਗੀ ਆ ਆਪਣਾ ਮੋਬਾਈਲ ਛੱਡ ਕੇ ਜਿਹੜਾ ਆਪਣੇ ক্রিকেট ਹੋ ਗਿਆ ਜੋ ਵੀ ਗੇਮਸ ਹੈਗੀਆਂ ਆਪਣਾ ਉਹਦੇ ਵਿੱਚ ਆਪਣਾ ਰਹਿਣ ਐਕਟਿਵ ਰਹਿਣ ਔਰ ਬਾਕੀ ਜਿਹੜੀ ਯੂਥ ਹੈਗੀ ਅੱਜਕੱਲ ਪੰਜਾਬ ਦੇ ਵਿੱਚ ਜਦੋਂ ਬੱਚੇ ਵੱਡੇ ਹੁੰਦੇ ਆ ਗਲਤ ਸੋਸਾਇਟੀ ਦੇ ਵਿੱਚ ਚਲੇ ਜਾਂਦੇ ਉਹਨਾਂ ਗਲਤ ਕੰਮ ਕਰਦੇ ਆ ਉਹਨਾਂ ਨੂੰ ਇਹ ਆ ਵੀ ਸਪੋਰਟਸ ਵਾਲ ਜਰਾ ਪ੍ਰਮੋਟ ਹੋਣ ਔਰ ਆਪਣੇ ਪੰਜਾਬ ਦਾ ਨਾਮ ਜਿਹੜਾ ਅੱਗੇ ਕਰੇ ਠੀਕ ਹੈ ਥੈਂਕ ਯੂ ਸਰ ਅਰੇ ਕੀ ਨ ਆਇਆ ਕਿੱਥੇ ਟੂਰਨਾਮੈਂਟ ਹੋ ਰਿਹਾ ਇਹਦੇ ਬਾਰੇ ਦੱਸੋ ਹਾਂਜੀ ਪਹਿਲਾਂ ਤਾਂ ਸ਼ਾਹਕੁਰ ਫਾਸਟ ਲਾਈਵ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਟੂਰਨਾਮੈਂਟ ਕਵਰ ਕਰਨ ਆਏ ਆ ਇਹ ਨਵਾਂ ਸੁਖਰਾਜ ਸੁਪਰ ਕ੍ਰਿਕਟ ਅਕੈਡਮੀ ਵੱਲੋਂ ਸੁਖਰਾਜ ਸਾਡਾ ਪਲੇਅਰ ਜੋ ਸਾਨੂੰ ਅਚਾਨਕ ਹੀ ਇਸ ਦੁਨੀਆ ਤੋਂ ਵਿਛੜਾ ਦੇ ਗਿਆ ਸੀ ਉਹਦੀ ਯਾਦ ਵਿੱਚ ਕਰਵਾਇਆ ਜਾਂਦਾ ਹੈ ਹਰ ਇੱਕ ਸਾਲ ਨਾ ਟੂਰਨਾਮੈਂਟ ਇਹ ਫਿਰੰਦੰਦਰਮੀ ਗਰਾਊਂਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਜਿੱਥੇ ਕੀ ਤੁਸੀਂ ਦੇਖ ਸਕਦੇ ਹੋ ਸਾਰੇ ਯੂਥ ਇੱਥੇ ਆਇਆ ਹੋਇਆ ਵਾ ਆਪਣੀ ਅਕੈਡਮੀ ਦੇ ਬੱਚੇ ਤੇ ਸਾਡਾ ਇਸ ਵੇਲੇ ਫਾਈਨਲ ਚੱਲ ਰਿਹਾ ਸੀਗਾ ਸੋਨਾਲੀ ਕਾ ਦੀ ਟੀਮ ਤੇ ਸਾਡੀ ਸੁਖਲਾ ਸੁਪਰ ਕ੍ਰਿਕਟ ਅਕੈਡਮੀ ਦੀ ਟੀਮ ਦੇ ਵਿੱਚ ਤੇ ਉਸ ਫਾਈਨਲ ਦੇ ਵਿੱਚ ਆਪਾਂ ਸਾਰੇ ਆਏ ਹੋਏ ਆ ਤਾਂਕਿ ਇਸ ਟੂਰਨਾਮੈਂਟ ਨੂੰ ਹੋਰ ਜ਼ਿਆਦਾ ਹੱਲੇ ਹਲਾਸ਼ੇਰੀ ਦੇ ਨਾਲ ਮਨਾਇਆ ਜਾ ਸਕੇ ਤੇ ਅਗਰ ਏ ਫਾਈਨਲ ਦੇ ਵਿੱਚ ਹੁਣ ਆਪਾਂ ਆਲਮੋਸਟ ਜਿੱਤ ਚੁੱਕੇ ਆ ਸਾਡੀ 1 ਵਿਕਟ ਰਹਿ ਚੁੱਕੀ ਹੈ ਤੇ ਬਸ ਉਹਦੇ ਵਿੱਚ 70 ਰਨਾਂ ਤੋਂ ਆਪਾਂ ਆਲਮੋਸਟ ਜਿੱਤ ਚੁੱਕੇ ਆ ਯੂਥ ਸਰ ਯੂਥ ਨੂੰ ਤਾਂ ਇਹੀ ਹੈ ਜੀ ਯੂਥ ਜਿੰਨਾ ਜ਼ਿਆਦਾ ਹੋ ਸਕੇ ਖੇਡਾਂ ਵੱਲ ਪ੍ਰੋਤਸਾਹਨ ਕਰੀਏ ਆਪਾਂ ਐਜ਼ ਅ ਪੇਰੈਂਟ ਐਜ਼ ਅ ਕੋਚ ਜਿੱਦਾਂ ਕਿ ਸਾਡੇ ਹੈਪੀ ਭਾਰੀ ਲੱਗੇ ਹੋਏ ਨੇ ਯੂਥ ਨੂੰ ਪ੍ਰੋਸਾਈਡ ਕਰਨ ਕੇ ਜਿੰਨਾ ਜ਼ਿਆਦਾ ਖੇਡਾਂ ਵਿੱਚ ਇਹ ਆਣ ਉਹਨਾਂ ਜ਼ਿਆਦਾ ਵਧੀਆ ਯੂਥ ਦੇ ਵਿੱਚ ਕਿਉਂਕਿ ਅੱਜ ਕੱਲ ਜਿੱਦਾਂ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੀ ਆਲਮੋਸਟ ਸਾਰੇ ਪਾਰ ਦੇ ਵਿੱਚ ਹੀ ਨਸ਼ਾ ਦਾ ਬਹੁਤ ਜ਼ੋਰ ਚੱਲ ਰਿਹਾ ਹੈ ਚਾਹੇ ਮੋਬਾਈਲ ਦਾ ਨਸ਼ਾ ਹੋਵੇ ਚਾਹੇ ਜਿਹੜਾ ਤੁਸੀਂ ਜਾਣਦੇ ਹੋ ਸਾਰੇ ਨਸ਼ਿਆਂ ਦੇ ਨਾਮ ਵਗੈਰਾ ਤੇ ਉਹ ਨਸ਼ਿਆਂ ਦੇ ਵਿੱਚ ਯੂਥ ਨੂੰ ਨਾ ਪੈਣ ਦਿੱਤਾ ਜਾਵੇ ਤਾਂ ਕਿ ਖੇਡਾਂ ਵੀ ਖੇਡਾਂ ਦੇ ਵਿੱਚ ਵੀ ਹਿੰਦੁਸਤਾਨ ਅੱਗੇ ਵਧੇ ਤੇ ਆਪਣੇ ਨਸ਼ੇ ਤੋਂ ਵੀ ਦੂਰ ਰਹੇ ਬੱਚੇ ਸੁਖਰਾਜ ਸੁਪਰ ਕ੍ਰਿਕਟ ਅਕੈਡਮੀ ਵੱਲੋਂ ਟੂਰਨਾਮੈਂਟ ਕਰਾਇਆ ਗਿਆ ਕੀ ਕਹਣਾ ਜਾਂਦੇ ਹਾਂਜੀ ਸਤਿ ਸ੍ਰੀ ਅਕਾਲ ਬਿਲਕੁਲ ਸਾਰਿਆਂ ਨੂੰ ਇਹ ਸੁਖਰਾਜ ਮੈਮੋਰੀਅਲ 9th ਅਨਿਵਰਸਰੀ ਟੂਰਨਾਮੈਂਟ ਕਰਵਾਇਆ ਗਿਆ ਜਿਸ ਦੇ ਵਿੱਚ ਫਾਈਨਲ ਮੈਚ ਜਿਹੜਾ ਹੈ ਉਹ ਸੁਖਰਾਜ ਸੁਪਰ ਗੇ ਅਕੈਡਮੀ ਵਰਸਿਜ਼ ਵਿਜੇ ਆਪਣੇ ਪਟਿਆਲ 11 ਦੇ ਵਿੱਚ ਖੇਡਿਆ ਗਿਆ ਜਿਹਦੇ ਵਿੱਚ ਸੁਖਰਾਜ ਕ੍ਰਿਕਟ ਅਕੈਡਮੀ ਨੇ ਪਹਿਲਾਂ ਬੈਟਿੰਗ ਕਰਦੇ ਹੋਏ 20 ਓਵਰਾਂ ਦੇ ਵਿੱਚ 179 ਦੌੜਾਂ ਬਣਾਈਆਂ ਜਿਹਦੇ ਜਵਾਬ ਦੇ ਵਿੱਚ ਪਟਿਆਲ 11 ਜਿਹੜੀ ਹੈਗੀ ਆ ਉਹ 16 ਓਵਰਾਂ ਦੇ ਵਿੱਚ 110 ਰਨਾਂ ਤੇ ਆਊਟ ਹੋ ਗਈ ਜਿਹੜਾ 70 ਨਾਲ ਆਪਣੇ ਸੁਪਰਾਇਕਰ ਅਕੈਡਮੀ ਨੇ ਇਹ ਮੈਚ ਜਿੱਤ ਲਿਆ ਫਾਈਨਲ ਮੈਚ ਫਾਈਨਲ ਜਿੱਤਣ ਵਾਲੀ ਟੀਮ ਨੂੰ 31000 ਤੇ ਰਨਰ ਅਪ ਉਮੀ ਨੂੰ 21000 ਦਾ ਕੈਸ਼ ਪ੍ਰਾਈਜ਼ ਪਲੱਸ ਵਾਫਸੀਆਂ ਦਿੱਤੇ ਜਾਣੀਆਂ ਇਹ ਟੂਰਨਾਮੈਂਟ ਕਾਉਨਚ ਸਾਡੇ ਸੀਨੀਅਰ ਮੈਂਬਰ ਜਿਹੜੇ ਹੈਗੇ ਆ ਸਾਡੇ ਕਲੱਬ ਨਾਲ ਜੁੜੇ ਹੋ ਉਹਨਾਂ ਦਾ ਤੇ ਸਪੈਸ਼ਲੀ ਥੈਂਕਸ ਕਰੂੰਗਾ ਸੋਨਾ ਲਿਕਾ ਤੋਂ ਮਿਸਟਰ ਅਤੁਲ ਜੀ ਦਾ ਤੇ ਨਾਲ ਰਜਨੀਸ਼ ਸੰਗਲ ਜੀ ਦਾ ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਨੂੰ ਸਫਲ ਕਰਾਉਣ ਵਿੱਚ ਸਾਡੀ ਬਹੁਤ ਮਦਦ ਕੀਤੀ ਇਹ ਹੀ 9 ਨਵਾਂ ਟੂਰਨਾਮੈਂਟ ਹੈ ਜੀ ਤੇ ਜਿਹੜੀ ਨੌਜਵਾਨ ਪੀੜ੍ਹੀ ਉਹਨਾਂ ਨੂੰ ਕੀ ਕਹਿਣਾ ਚਾਹਤੇ ਬਸ ਉਹਨਾਂ ਨੂੰ ਇਹੀ ਹੈ ਜੀ ਸਾਡੇ ਲਈ ਇੱਕ ਸੁਨੇਹਾ ਕਿ ਖੇਮਾਂਲਾ ਵਧੋ ਗੇਮਾਂ ਤੇ ਪੜ੍ਹਾਈ 'ਚ ਨਾਮ ਰੌਸ਼ਨ ਕਰੋ ਨਸ਼ਿਆਂ ਦੇ ਕੋਹੜ ਤੋਂ ਬਚੋ ਚਾਹੇ ਉਹ ਕੋਈ ਡਰੱਗਜ਼ ਦਾ ਨਸ਼ਾ ਚਾਹੇ ਉਹ ਮੋਬਾਈਲ ਦਾ ਸਾਰਾ ਇਹਨਾਂ ਨਸ਼ਿਆਂ ਤੋਂ ਬਚਣ ਲਈ ਇਹ ਇੱਕ ਗਰਾਊਂਡ ਹੀ ਐਸਾ ਮਾਧਿਅਮ ਆ ਜਿੱਥੇ ਤੁਸੀਂ ਬਚੇ ਜਾ ਸਕਦੇ ਜਿਹੜੇ ਜਰੀਏ ਤੁਸੀਂ ਬਚੇ ਜਾ ਸਕਦੇ ਇਸ ਇੱਕ ਵਾਰੀ ਫਿਰ ਮੈਂ ਆਪਣੇ ਅਕੈਡਮੀ ਦੇ ਸੀਨੀਅਰ ਮੈਂਬਰਾਂ ਨੂੰ ਅਕੈਡਮੀ ਦੇ ਮੈਂਬਰਾਂ ਨੂੰ ਮੈਂ ਖੁਦ ਆਪਣੇ ਲੋ ਅਤੁਲ ਸ਼ਰਮਾ ਜੀ ਸੋਨਾ ਲਿਖਾ ਤੋਂ ਰਜਨੀ ਸੰਧਲ ਜੀ ਦਾ ਸਪੈਸ਼ਲ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਟੂਰਨਾਮੈਂਟ ਕੌਨਚ ਅਕੈਡਮੀ ਦੀ ਬਹੁਤ ਹੈਲਪ ਕੀਤੀ ਹੈ ਜਿਹੜਾ ਪਹਿਲਾ ਇਨਾਮ ਹੈ ਉਹ ਵੀ ਸੋਨਾ ਲਿਖਾ ਲੋ ਤੇ ਦੂਜਾ ਨਾਮ ਵੀ ਸੋਨਾ ਲਿਖਾ ਲੋ ਸਾਨੂੰ ਦਿੱਤਾ ਗਿਆ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ